ਮੈਂ ਦੇਖ ਸਕਦੇ ਹੋ ਸਾਰਾ ਤੁਸੀਂ। ਲਓ ਜੀ। ਤੇ ਆਪਾਂ ਪਹੁੰਚੇ ਜੀ Raja Sahib Ji. ਤੇ ਇੱਥੇ ਜਲ ਜੀਰਾ ਹੋ ਗਿਆ, ਜਿਵੇਂ ਫਰੂਟੀਆਂ ਹੋ ਗਈਆਂ ਨਾ, ਉਹਦਾ ਲੰਗਰ ਚੱਲਦਾ, ਤੁਸੀਂ ਦੇਖ ਸਕਦੇ ਹੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਤੀ Raja Sahib Ji ਤੇ ਅੱਜ ਹੈਗੀ Raja Sahib Ji ਦੀ 85ਵੀਂ ਸਾਲਾਨਾ ਵਰਸੀ ਦਾ ਪਹਿਲਾ ਦਿਨ। ਚੱਲਦੇ ਤੁਹਾਨੂੰ ਸਾਰੇ ਆਪਾਂ ਦਰਸ਼ਨ ਜਿਹੜੇ ਕਰਾਉਣੇ ਆ। ਸੋ ਵੀਡੀਓ ਨੂੰ ਐਂਡ ਤੱਕ ਬਾਤ ਜ਼ਰੂਰ ਕਰਿਓ, ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ, ਵੀਡੀਓ ਨੂੰ ਐਂਡ ਤੱਕ ਬਾਤ ਜ਼ਰੂਰ ਕਰਿਓ।
ਬਹੁਤ ਇਕੱਠ ਆ ਸੰਗਤ ਦਾ ਜੇ ਆਪਾਂ ਗੱਲ ਕਰੀਏ ਨਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ 85ਵੀਂ ਸਾਲਾਨਾ ਵਰਸੀ ਤੇ ਅੱਜ ਹੈਗਾ ਪਹਿਲਾ ਦਿਨ ਜੀ, ਤੇ ਬਹੁਤ ਇਕੱਠ ਆ ਪਹਿਲੇ ਦਿਨ ਵੀ ਜੇ ਆਪਾਂ ਗੱਲ ਕਰੀਏ। ਟਾਈਮ ਦੀ ਆਪਾਂ ਗੱਲ ਕਰੀਏ, ਸਵੇਰੇ 11 ਕੁ ਵਜੇ ਦਾ ਟਾਈਮ ਹੋਇਆ, ਤੇ ਸੰਗਤ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਨਾ। ਤੇ ਤਰੀਕ ਹੈਗੀ ਅੱਜ 21। ਤੇ ਇੱਥੇ ਜਿਵੇਂ ਕੋਲਡ ਡਰਿੰਕ ਦਾ ਹਨਾ ਲੰਗਰ ਲੱਗਿਆ ਹੋਇਆ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਸਾਰਾ ਇੱਥੇ ਕੋਲਡ ਡਰਿੰਕ ਦਾ ਹਨਾ। ਲਓ ਜੀ, ਬਾਕੀ ਪਾਰਕਿੰਗ ਵਗੈਰਾ ਉੱਦਾਂ ਸਾਰਾ ਹਨਾ, ਹਰ ਇੱਕ ਚੀਜ਼ ਦਾ ਮਤਲਬ ਪ੍ਰਬੰਧ ਹੈਗਾ ਇੱਥੇ। ਤੇ ਬਾਕੀ ਚੱਲਦੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਜਿਹੜੇ ਉਹ ਕਰਾਵਾਂਗੇ। ਤੇ ਅੱਗੇ ਵੀ ਕੋਲਡ ਡਰਿੰਕ ਦਾ ਲੰਗਰ ਲੱਗਾ, ਲੰਗਰ ਬਹੁਤ ਲੱਗੇ ਹੋਏ ਨੇ ਪਾਣੀ ਦੇ, ਕੋਲਡ ਡਰਿੰਕ ਦੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਇੱਧਰ। ਲਓ ਜੀ, ਆ ਬਾਈ ਹੁਣੀ ਇੱਧਰ ਪਾਣੀ ਦਾ ਨਾ ਲੰਗਰ ਲਾਇਆ ਪਾਣੀ ਦਾ, ਤੁਸੀਂ ਦੇਖ ਸਕਦੇ ਹੋ ਬਾਈ ਇਹਨਾਂ ਨੇ। ਲਓ ਜੀ, ਤੇ ਇੱਥੋਂ ਤੁਸੀਂ ਪਾਣੀ ਪੀ ਸਕਦੇ ਹੋ। ਤੇ ਸਾਲਾਨਾ ਬਰਸੀ ਕੋਲਡ ਡਰਿੰਕ ਲੰਗਰ, ਕੋਲਡ ਡਰਿੰਕ ਦਾ ਲੰਗਰ। ਤੇ ਬਾਕੀ ਚੱਲਦੇ ਹਾਂ ਆਪਾਂ ਅੱਗੇ। ਤੇ ਇੱਧਰ ਪਾਰਕਿੰਗ ਵਗੈਰਾ ਹਨਾ, ਤੁਸੀਂ ਪਾਰਕਿੰਗ ਵਗੈਰਾ ਦੇਖ ਸਕਦੇ ਹੋ। ਇੱਧਰ ਮੋਟਰਸਾਈਕਲ, ਗੱਡੀਆਂ ਦੀ ਪਾਰਕਿੰਗ ਪਿੱਛੇ ਦੀ। ਤੇ ਬਾਕੀ ਅੱਗੇ ਦੁਕਾਨਾਂ ਵਗੈਰਾ ਹਨਾ ਉਹ ਵੀ। ਤੇ ਆਹ ਠੰਡੇ ਮਿੱਠੇ ਜਲ ਦੀ ਛਬੀਲ ਦਾ ਨਾ, ਤੇ ਐਂ ਤੁਹਾਨੂੰ ਬਹੁਤ ਲੰਗਰ ਮਿਲ ਜਾਣਗੇ ਦੇਖਣ ਨੂੰ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਾਰੇ ਹਨਾ। ਲਓ ਜੀ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਇੱਧਰ ਬਹੁਤ ਸਾਰੀਆਂ ਦੁਕਾਨਾਂ ਨੇ, ਤੇ ਪਹਿਲਾਂ ਆਪਾਂ ਤੁਹਾਨੂੰ ਸਾਰੇ ਦਰਸ਼ਨ ਜਿਹੜੇ ਉਹ ਕਰਾਵਾਂਗੇ, ਮੱਥਾ ਟੇਕਦੇ ਹਾਂ ਆਪਾਂ। ਬਾਕੀ ਚੰਡੋਲ ਝੂਲੇ ਉਹ ਵੀ ਸਾਰੇ ਇੱਥੇ ਜਿਹੜੇ ਲੱਗੇ ਹੋਏ ਨੇ, ਉਹ ਇੱਥੇ ਵੀ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ। ਤੇ ਬਾਕੀ ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਸਾਰੀਆਂ ਨਾ। ਲਓ ਜੀ, ਸਾਰੀਆਂ। ਤੇ ਇੱਧਰ ਪਾਰਕਿੰਗ ਬਹੁਤ ਵੱਡੀ ਆ ਨਾ, ਜੇ ਤੁਸੀਂ ਮੋਟਰਸਾਈਕਲ ਜਾਂ ਗੱਡੀਆਂ ਲੈ ਕੇ ਆਉਂਦੇ ਹੋ ਤਾਂ ਬਹੁਤ ਵੱਡੀ। ਤੇ ਬਾਕੀ ਹਾਂ, ਇੱਕ ਗੱਲ ਹੋਰ, ਤੇ ਬਹੁਤ ਫ੍ਰੀ ਸੇਵਾ ਦੇ ਵਿੱਚ ਗੱਡੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਹਨਾ, ਜੇ ਮੰਨ ਲਾ, ਤੇ ਉਹ ਵੀ ਤੁਹਾਨੂੰ ਆਪਾਂ ਦੱਸ ਦਈਏ। ਮੈਂ ਕਿਹਾ ਵੀ ਬਹੁਤ ਆਪਣੇ ਡਰਾਈਵਰ ਭਰਾ ਜਿਹੜੇ ਫ੍ਰੀ ਸੇਵਾ ਦੇ ਉੱਪਰ ਲੱਗੇ ਹੋਏ ਨੇ, ਗੱਡੀਆਂ ਲੈ ਕੇ ਜਾ ਰਹੇ ਨੇ, ਸੰਗਤ ਨੂੰ ਲੈ ਕੇ ਆ ਰਹੇ, ਸੰਗਤ ਨੂੰ ਛੱਡ ਕੇ ਆ ਰਹੇ ਨੇ ਹਨਾ। ਲਓ ਜੀ, ਆਪਾਂ ਬਸ ਪਹੁੰਚਣ ਵਾਲੇ ਆ। ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਤੇ ਬਹੁਤ ਸੰਗਤ ਜਿਹੜੀ ਉਹ ਜਾ ਰਹੀ ਆ। ਲਓ ਜੀ, ਤੇ ਬਹੁਤ ਸਾਰੇ ਤੁਹਾਨੂੰ ਦੁਕਾਨਾਂ ਨੇ ਜਿਹੜੀ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਤੇ ਚੱਲਦੇ ਆ, ਮੱਥਾ ਟੇਕਦੇ ਆ, ਤੁਹਾਨੂੰ ਸਾਰੇ ਆਪਾਂ ਦਰਸ਼ਨ ਜਿਹੜੇ ਉਹ ਕਰਾਉਂਦੇ ਆ। ਲਓ ਜੀ, ਤੇ ਤੁਹਾਨੂੰ ਦੂਰ ਤੱਕ ਜੇ ਨਿਗਾਹ ਮਾਰੋਗੇ, ਤੁਹਾਨੂੰ ਬਹੁਤ ਸੰਗਤ ਜਿਹੜੀ ਜਾਂਦੀ ਉਹ ਦਿਖ ਜੂਗੀ। ਤੇ ਬਹੁਤ ਸਾਰੀਆਂ ਦੁਕਾਨਾਂ ਵੀ ਤੁਸੀਂ ਜਿਹੜੀ ਇੱਥੇ ਦੇਖ ਸਕਦੇ ਹੋ। ਲਓ ਜੀ, ਐਵੇਂ ਦੁਪੱਟੇ ਹੋ ਗਏ ਹਨਾ, ਕੱਪੜੇ ਵਗੈਰਾ ਹੋ ਗਏ, ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਜਿਹੜਾ ਮਿਲ ਜੂਗਾ ਮੇਲੇ ਦੇ ਆਮ ਤੌਰ ਤੇ ਹੁੰਦਾ ਜੋ ਆਪਣੇ ਹਨਾ। ਲਓ ਜੀ, ਤੇ ਬਾਕੀ ਚੰਡੋਲ ਵਗੈਰਾ, ਝੂਲੇ ਵਗੈਰਾ ਉਹ ਵੀ ਸ਼ਾਇਦ ਹੈਗੇ ਆ, ਉਹ ਵੀ ਆਪਾਂ ਜਾ ਕੇ ਆਵਾਂਗੇ ਉੱਧਰ ਵੀ। ਪਹਿਲਾਂ ਆਪਾਂ ਮੱਥਾ ਜਿਹੜਾ ਉਹ ਟੇਕ ਲਈਏ। ਤੇ ਆਪਾਂ ਪਹੁੰਚਣ ਵਾਲੇ ਹਾਂ, ਪਹਿਲਾਂ ਆਪਾਂ ਜੋੜੇ ਘਰ 'ਚ ਜਿਹੜੇ ਜੋੜੇ ਉਹ ਜਮ੍ਹਾਂ ਕਰਾ ਦਈਏ। ਤੇ ਇਸ ਤੋਂ ਅੱਗੇ ਵੀ ਹੈ ਨਾ ਜਿਹੜਾ ਗੁਰੂ ਕਾ ਲੰਗਰ ਉਹ ਚੱਲਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਬਾਈ ਹੋਣੀ ਪਾਣੀ ਦੀ ਸੇਵਾ ਕਰ ਰਹੇ ਨੇ। ਤੇ ਇੱਥੇ ਬੋਰਡ ਲੱਗਿਆ ਹੋਇਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਰਸਤਾ ਹਨਾ। ਤੇ ਇੱਥੋਂ ਚੱਲਦੇ ਹਾਂ ਆਪਾਂ ਤੇ ਇੱਥੇ ਜੋੜਾ ਘਰ ਆ, ਇੱਥੇ ਆਪਾਂ ਜੋੜੇ ਜਿਹੜੇ ਜਮ੍ਹਾਂ ਕਰਾਵਾਂਗੇ। ਤੇ ਜੋੜੇ ਲਓ ਜੀ, ਤੇ ਇੱਥੇ ਆਪਾਂ ਜੋੜੇ ਜਿਹੜੇ ਉਹ ਆਪਣੇ ਜਮ੍ਹਾਂ ਕਰਾਵਾਂਗੇ, ਜੋੜੇ ਜਮ੍ਹਾਂ ਕਰਾਏ ਜਾਂਦੇ ਨੇ। ਲਓ ਜੀ, ਇੱਥੇ ਆਪਾਂ ਜਿਹੜੇ ਜੋੜੇ ਆ, ਇੱਥੇ ਆਪਾਂ ਜੋੜੇ ਜਿਹੜਾ ਉਹ ਜਮ੍ਹਾਂ ਕਰਾਵਾਂਗੇ ਤੇ ਫਿਰ ਆਪਾਂ ਅੱਗੇ। ਲਓ ਜੀ, ਆਪਾਂ ਜੋੜੇ ਜਿਹੜੇ ਜਮ੍ਹਾਂ ਕਰਾਤੇ ਤੇ ਇੱਥੇ ਆਪਾਂ ਜੋੜੇ ਜਿਹੜੇ ਉਹ ਜਮ੍ਹਾਂ ਕਰਾਤੇ, ਇੱਥੇ ਜੋੜੇ ਜਿਹੜੇ ਜਮ੍ਹਾਂ ਹੋਣਗੇ ਤੇ ਮੱਥਾ ਟੇਕਦੇ ਆ। ਤੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਰਸਤਾ। ਲਓ ਜੀ, ਤੇ ਬਾਈ ਹੁਣੀ ਸੇਵਾ ਕਰ ਰਹੇ ਨੇ ਨਾ ਪੱਖੀਆਂ ਦੀ। ਲਓ ਜੀ, ਤੇ ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ। ਲਓ ਜੀ, ਇੱਥੇ ਲਾਈਨ ਲੱਗੀ ਹੈ ਮੱਥਾ ਟੇਕਣ ਨੂੰ, ਬਹੁਤ ਲੰਬੀ ਹੈ ਨਾ। ਲਓ ਜੀ, ਆਹ ਲਾਈਨ ਜਿਹੜੀ ਸੰਗਤ ਦੀ ਲੱਗੀ ਹੈ ਮੱਥਾ ਟੇਕਣ ਵਾਸਤੇ ਸਾਰੀ ਹੈ ਨਾ। ਤੇ ਆਹ ਤੁਸੀਂ ਲਾਈਨ ਸਾਰੀ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਲਾਈਨ ਆ। ਲਓ ਜੀ, ਸੰਗਤ ਦਾ ਇਕੱਠ ਤੁਸੀਂ ਦੇਖ ਸਕਦੇ ਹੋ। ਇਹ ਸਾਰੀ ਲਾਈਨ ਮੱਥਾ ਟੇਕਣ ਵਾਸਤੇ ਲੱਗੀ ਹੋਈ ਆ ਨਾ। ਲਓ ਜੀ, ਬਹੁਤ ਇਕੱਠ ਆ ਤੇ ਬਹੁਤ ਸੰਗਤ ਦਾ ਇਕੱਠ ਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ Raja Sahib Ji ਦਾ ਲਓ ਜੀ, ਜੋ ਸਾਰਾ ਇਤਿਹਾਸ ਇੱਥੇ ਲਿਖ ਕੇ ਵੀ ਦੱਸਿਆ ਗਿਆ।
ਬਲ ਬਲ ਜਾਈਏ। ਆਪ ਮੁਕਤ ਮੁਖਤਾਰੇ, ਆਪ ਮੁਕਤ ਮੁਖਤਾਰੇ।
ਲਓ ਜੀ, ਮੈਂ ਦੇਖ ਸਕਦੇ ਹੋ ਸਾਰਾ ਤੁਸੀਂ। ਲਓ, ਤੇ ਆਪਾਂ ਪਹੁੰਚੇ ਜੀ Raja Sahib Ji.
ਤੇ ਲਓ ਜੀ, ਆਪਾਂ ਮੱਥਾ ਟੇਕ ਲਿਆ ਤੇ ਬਹੁਤ ਇਕੱਠ ਆ ਜੇ ਆਪਾਂ ਗੱਲ ਕਰੀਏ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਸਾਰੇ ਕਰਾਤੇ। ਲਓ ਜੀ, ਲਓ ਵੀ ਬਹੁਤ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਆਹ ਦੇਖ ਸਕਦੇ ਹੋ ਨਾ। ਤੇ ਆਹ ਥੋੜਾ ਬਾਰਿਸ਼ ਕਰਕੇ ਹੋ ਗਿਆ। ਲਓ ਵੀ ਐਂ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ। ਲਓ ਵੀ ਹੁਣ ਚੱਲਦੇ ਹਾਂ ਆਪਾਂ ਚੰਡੋਲ ਵਾਲੀ ਸਾਈਡ ਨੂੰ, ਤੁਹਾਨੂੰ ਆ ਚੰਡੋਲ ਦਿਖਾਉਂਦੇ ਹਾਂ। ਬਾਕੀ ਇੱਥੇ ਜਲ ਜੀਰਾ ਉਹ ਵੀ ਸ਼ੁਰੂ ਹੋਊਗਾ। ਆ ਪੇਟੀਆਂ ਬਾਈ ਉਹਨਾਂ ਨੇ ਮੰਗਾ ਲਈਆਂ ਤੇ ਜਲ ਜੀਰਾ ਲੰਗਰ ਵੀ ਜਿਹੜਾ ਲਾਇਆ ਜਾਊਗਾ। ਤੇ ਬਾਕੀ ਹੁਣ ਤੁਹਾਨੂੰ ਆਪਾਂ ਚੰਡੋਲ ਵਗੈਰਾ ਦਿਖਾ ਦਿੰਦੇ ਹਾਂ ਸਾਰੇ। ਤੇ ਬਹੁਤ ਇਕੱਠ ਆ ਨਾ ਪਹਿਲੇ ਦਿਨ ਵੀ, ਦੇਖ ਸਕਦੇ ਹੋ। ਤੇ ਬਾਕੀ ਇੱਥੇ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਹਨਾ, ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਬਹੁਤ ਇਕੱਠ ਆ। ਤੇ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਨਾ, ਕਿਹੜਾ ਕਿਹੜਾ Raja Sahib Ji ਆ ਰਿਹਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇੱਧਰ ਵੀ ਦੁਕਾਨਾਂ ਹੈਗੀਆਂ। ਲਓ ਜੀ, ਤੇ ਚੱਲਦੇ ਹਾਂ ਆਪਾਂ। ਬਾਕੀ ਗਰਮੀ ਬਹੁਤ ਹੋ ਗਈ, ਗੱਲ ਕਰੀਏ ਗਰਮੀ ਬਹੁਤ ਜ਼ਿਆਦਾ ਹੋ ਗਈ। ਕੱਲ ਬਹੁਤ ਪਿਆ ਨਾ, ਇਹ ਕਰਕੇ ਪਾਣੀ ਤੁਸੀਂ ਦੇਖ ਸਕਦੇ ਹੋ, ਪਾਣੀ ਬਹੁਤ ਖੜਾ। ਤੇ ਇਹ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਪਰਸੋਂ ਤੱਕ ਵੀ ਜੇ ਮੀਂਹ ਨਾ ਪਿਆ ਤਾਂ ਚੱਲਣਗੇ। ਤੇ ਬਾਕੀ ਚੰਡੋਲ ਉੱਧਰੋਂ ਚੱਲ ਸਕਦਾ, ਉੱਧਰੋਂ ਰਾਹ ਪੱਕਾ ਹੈਗਾ। ਬਾਕੀ ਇਹ ਬੱਚਿਆਂ ਵਾਲਾ ਹਨਾ ਸਾਰਾ, ਤੇ ਬਾਕੀ ਉਹ ਕਿਸ਼ਤੀ ਵਗੈਰਾ ਹਨਾ, ਪ੍ਰਬੰਧ ਤਾਂ ਚਲੋ ਹਨਾ ਬਹੁਤ ਵਧੀਆ ਸੀ, ਪਰ ਮੀਂਹ ਬਹੁਤ ਜ਼ਿਆਦਾ ਪੈ ਗਿਆ। ਤੇ ਚੰਡੋਲ ਝੂਲੇ ਵੀ ਤਕਰੀਬਨ ਹੈਗੇ ਸੀ ਸਾਰੇ। ਲਓ ਜੀ, ਤੇ ਹੁਣ ਆਪਾਂ ਚੱਲਦੇ ਹਾਂ। ਓਕੇ, ਸੇਵਾਦਾਰ ਹੋ ਜੀ ਤੁਸੀਂ ਉਰੇ?
ਹਾਂ, ਸੇਵਾ ਲੱਗਿਆ।
ਠੀਕ ਆ ਜੀ, ਜੋੜਿਆਂ ਦੀ ਹੈ ਜੀ?
ਨਹੀਂ, ਤੇ ਇੱਥੇ ਜੀ ਲੰਗਰ ਹਾਲ ਜੀ।
ਓਕੇ ਓਕੇ, ਲੰਗਰ ਹਾਲ, ਠੀਕ ਹੈ ਜੀ, ਫਤਿਹਗੜ੍ਹ।
ਇਹ ਪਿੰਡ ਫਤਿਹਗੜ੍ਹ ਆ। ਮੇਰੀ ਨਾਲ ਹੀ ਆ।
ਠੀਕ ਆ, ਠੀਕ ਆ ਜੀ।
ਨਾ ਗੱਲ ਸੁਣਿਓ, ਮੇਰੇ ਨਾਲ ਹੀ ਆ।
ਓਕੇ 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 ਜੀ,
ਹਾਂ, ਸੇਵਾ ਇੱਥੇ ਸੇਵਾ ਚੱਲਦੀ ਆਪਣੀ ਰਾਜਾ ਸਾਹਿਬ ਬਜਾਰੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਮੰਨ ਗਏ ਕਰਦਾ।
ਲਓ ਤੇ ਪ੍ਰਬੰਧ ਜੇ ਕਰੀਏ ਬਹੁਤ ਵਧੀਆ ਨੇ ਨਾ। ਗਠੜੀ ਘਰ ਤੁਸੀਂ ਇੱਥੇ ਆਪਣੀ ਗਠੜੀ ਜਿਹੜੀ ਜਮ੍ਹਾਂ ਕਰਾ ਸਕਦੇ ਹੋ, ਤੇ ਬਾਕੀ ਜੋੜੇ ਹੈ ਨਾ, ਤੇ ਜੋੜੇ ਵੀ ਤੁਸੀਂ ਆਪਣੇ ਜਿਹੜੇ ਜਮ੍ਹਾਂ ਕਰਾ ਸਕਦੇ ਹੋ। ਤੇ ਪ੍ਰਬੰਧ ਦੀ ਆਪਾਂ ਗੱਲ ਕਰੀਏ, ਪ੍ਰਬੰਧ ਜਿਹੜੇ ਬਹੁਤ ਵਧੀਆ ਨੇ ਹਨਾ। ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਗਠੜੀ ਘਰ ਇੱਥੇ ਬਣਿਆ ਹੋਇਆ ਤੇ ਇੱਥੇ ਜਲ ਜੀਰਾ ਹੋ ਗਿਆ, ਜਿਵੇਂ ਫਰੂਟੀਆਂ ਹੋ ਗਈਆਂ ਨਾ, ਉਹਦਾ ਲੰਗਰ ਚੱਲਦਾ, ਤੁਸੀਂ ਦੇਖ ਸਕਦੇ ਹੋ।
ਦੇਖ ਲੈ ਕਿੰਨੇ ਸਥਾਨ ਆ।
ਹੁਣ ਆਪਾਂ ਵਾਪਸ ਜਾ ਰਹੇ ਹਾਂ ਤੇ ਇੱਥੇ ਤੁਸੀਂ ਭੋਗ ਵੀ ਲੈ ਸਕਦੇ ਹੋ ਹਨਾ, ਜੇ ਲੈਣਾ ਆ ਕੇ ਤੇ ਭੋਗ ਵੀ ਤੁਸੀਂ ਲੈ ਸਕਦੇ ਹੋ। ਲਓ ਜੀ, ਜਿਵੇਂ ਆਹ ਤੁਸੀਂ ਸਾਰੀਆਂ ਇੱਥੇ ਦੁਕਾਨਾਂ ਉਹ ਦੇਖ ਸਕਦੇ ਹੋ। ਬਾਕੀ ਰੁਮਾਲ ਹੋ ਗਈ ਹੈ ਨਾ, ਹੋਰ ਵੀ ਦੁਕਾਨਾਂ, ਵਾਹਵਾ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਤੇ ਹੁਣ ਆਪਾਂ ਵੀ ਪਾਣੀ ਪੀਂਦੇ ਹਾਂ। ਆਪਾਂ ਪਾਣੀ ਪੀਤਾ ਨਹੀਂ, ਹੁਣ ਪਾਣੀ ਪੀਂਦੇ ਹਾਂ। ਤੇ ਬਹੁਤ ਇਕੱਠ ਆ ਜੇ ਆਪਾਂ ਗੱਲ ਕਰੀਏ ਨਾ, ਬਹੁਤ ਸੰਗਤ ਆ ਗਈ। ਪਹਿਲਾਂ ਨਾਲੋਂ ਇਕੱਠ ਬਹੁਤ ਵੱਧ ਗਿਆ, ਜਦ ਆਪਾਂ ਆਏ ਸੀ ਜਦ ਨਾਲੋਂ ਇਕੱਠ ਬਹੁਤ ਵੱਧ ਗਿਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਲਓ ਜੀ, ਦੇਖੋ ਹੁਣ ਇਕੱਠ ਕਿੰਨਾ ਹੋ ਗਿਆ ਨਾ, ਤੇ ਬਹੁਤ ਸੰਗਤ ਆ ਰਹੀ ਹੈ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਨਾ ਕਿਹੜਾ ਕਿਹੜਾ ਹਰੇਕ ਸਾਲ Raja Sahib Ji ਦੀ ਸਾਲਾਨਾ ਵਰਸੀ ਤੇ ਆਉਂਦਾ ਹਨਾ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਆ ਬੈਗ ਵਗੈਰਾ ਇਵੇਂ ਸਾਰੀ ਬਹੁਤ ਸਾਰੀ ਦੁਕਾਨਾਂ ਹਨਾ, ਰੁਮਾਲਾਂ ਤੇ ਹੋਰ ਵੀ ਬਹੁਤ ਸਾਰਾ ਦੇਖ ਸਕਦੇ ਹੋ ਤੁਸੀਂ। ਤੇ ਚੰਡੋਲ ਜਿਵੇਂ ਤੁਹਾਨੂੰ ਦੱਸਤਾ ਵੀ ਚੰਡੋਲ ਜਿਹੜੇ ਉਹ ਚੱਲੇ ਨਹੀਂ ਹੈਗੇ, ਕਿਉਂਕਿ ਮੀਂਹ ਬਹੁਤ ਪੈ ਗਿਆ ਨਾ, ਕਿਉਂਕਿ ਮੀਂਹ ਕੱਲ੍ਹ ਆਪਾਂ ਨੂੰ ਪਤਾ ਹੀ ਹੈ ਕਿੰਨਾ ਪਿਆ, ਸਾਰੇ ਪਾਸੇ ਹੀ ਮੀਂਹ ਪਿਆ, ਮਤਲਬ ਆਈ ਨਹੀਂ ਵੀ ਕੱਲ੍ਹ ਆਪਣੇ ਏਰੀਏ 'ਚ ਪਿਆ, ਸਾਰੇ ਪਾਸੇ ਹੀ ਮੀਂਹ। ਤੇ ਇੱਥੇ ਆਪਾਂ ਪਾਣੀ ਪੀਵਾਂਗੇ, ਪਾਣੀ ਪੀ ਕੇ ਤੇ ਚੱਲਾਂਗੇ ਅੱਗੇ। ਤੇ ਪਾਣੀ ਪੀਂਦੇ ਹਾਂ ਭਾਈ ਇਹਨਾਂ ਕੋਲ। ਲਓ ਜੀ, ਬਹੁਤ ਇਕੱਠ ਆ ਸੰਗਤ ਦਾ ਨਾ, ਬਹੁਤ ਸੰਗਤ ਆ ਰਹੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਮੌਸਮ ਦੀ ਗੱਲ ਕਰੀਏ, ਗਰਮੀ ਬਹੁਤ ਆ। ਤੇ ਬਾਕੀ ਪਾਰਕਿੰਗ ਵਗੈਰਾ ਹਨਾ, ਸਾਰਾ ਕੁਝ ਜਿਹੜਾ ਹੈਗਾ, ਪ੍ਰਬੰਧ ਬਹੁਤ ਵਧੀਆ ਨੇ। ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪ੍ਰਬੰਧ ਬਹੁਤ ਵਧੀਆ ਨੇ, ਮਤਲਬ ਕਿ ਸੰਗਤ ਨੂੰ ਕੋਈ ਦਿੱਕਤ ਨਹੀਂ ਹੈਗੀ ਇੱਥੇ। ਲਓ ਜੀ, ਤੇ ਆਪਾਂ ਹੁਣ ਚੱਲੇ ਆ। ਹਾਂਜੀ, ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਵੀਡੀਓ 'ਚ ਤੁਹਾਨੂੰ Raja Sahib Ji ਦੇ ਦਰਸ਼ਨ ਕਰਾਇਆ। ਸੋ ਅੱਜ ਹੈਗੇ ਤੇ ਪਹਿਲਾ ਦਿਨ, ਇਕੱਠ ਬਹੁਤ ਹੋ ਗਿਆ ਸੰਗਤ ਦੇ, ਤੁਹਾਨੂੰ ਆਪਾਂ ਦਿਖਾਇਆ। ਸੋ ਵੀਡੀਓ ਨੂੰ ਐਂਡ ਕਰਦੇ ਹਾਂ ਤੇ ਬਾਕੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਹੋਰ ਕਿੰਨੇ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।